ਵਿੱਚ ਦੱਸਿਆ ਕਿ 100 ਦੇ ਵਿੱਚੋਂ 25 ਟੂ 28 ਪੇਸ਼ੈਂਟਸ ਜਿਹੜੇ ਨੇ, ਉਹ ਪੰਜਾਬ ਦੇ ਵਿੱਚ ਸਟੋਨਸ ਦੇ ਨਾਲ ਜਿਹੜਾ ਉਹ ਪ੍ਰਭਾਵਿਤ ਨੇ। ਤੁਹਾਡੇ ਕੋਲੇ ਰੋਜ਼ ਦੇ ਕਿੰਨੇ ਕੁ ਮਰੀਜ਼ ਜਿਹੜਾ ਉਹ ਆ ਜਾਂਦੇ?
ਦੇਖੋ ਜੀ, ਜਿਹੜੀ ਸਟੋਨ ਦੀ ਪ੍ਰੋਬਲਮ ਹੈ, ਇਹ ਨਾਰਥ ਇੰਡੀਆ 'ਚ ਬਹੁਤ ਜ਼ਿਆਦਾ ਹੈ, ਤਾਂ ਹੀ ਨਾਰਥ ਇੰਡੀਆ ਨੂੰ ਆਪਾਂ ਸਟੋਨ ਬੈਲਟ ਕਹਿ ਕੇ ਐਡਰੈਸ ਕਰਦੇ ਹਾਂ। ਸਾਡੇ ਕੋਲ 5 ਤੋਂ 10 ਮਰੀਜ਼ ਰੋਜ਼ ਆਉਂਦੇ ਹੈ ਇਦਾਂ ਦੀ ਸਟੋਨ ਦੀ ਪ੍ਰੋਬਲਮ ਦੇ ਨਾਲ, ਔਰ ਇਹ ਮੈਂ ਗੱਲ ਕਰ ਰਿਹਾ ਗਾਲ ਬਲੈਡਰ ਸਟੋਨਸ ਦੀ।
ਕੀ ਰੀਜ਼ਨ ਜਿਹੜਾ ਹੈ ਉਹ ਡਾਇਗਨੋਸ ਹੋ ਪਾਇਆ ਕਿ ਕਿਸ ਕਾਰਨ ਸਟੋਨ ਜਿਹੜਾ ਉਹ ਹੋ ਜਾਂਦਾ?
ਹਜੇ ਤੱਕ ਸਾਡੇ ਕੋਲ ਕੋਈ ਸਾਇੰਟੀਫਿਕ ਪ੍ਰੂਫ ਨਹੀਂ ਹੈ ਜਿਹਦੇ ਕਰਕੇ ਆਪਾਂ ਕਹਿ ਸਕਾਂ ਕਿ ਇਹ ਇੱਕ ਕਾਰਨ ਹੈ ਜਿਹਦੇ ਕਰਕੇ ਸਟੋਨਸ ਬਣ ਜਾਂਦੇ ਨੇ। ਲਾਈਫ ਸਟਾਈਲ ਕਿਹੋ ਜਿਹੀ ਹੈ ਤੇ ਵਾਟਰ, ਫੂਡ, ਲਾਈਫ ਸਟਾਈਲ, reason ਤੇ ਇਹ ਸਾਰੇ ਮਲਟੀਪਲ ਫੈਕਟਰਸ, ਕੁਝ ਹੱਦ ਤੱਕ ਜੈਨੇਟਿਕ ਫੈਕਟਰਸ ਵੀ ਹੋ ਸਕਦੇ ਹੈ। ਇਹ ਸਾਰੇ ਮਲਟੀਪਲ ਫੈਕਟਰਸ ਆਪਣਾ ਥੋੜਾ ਥੋੜਾ ਕੰਟਰੀਬਿਊਸ਼ਨ ਦਿੰਦੇ ਹੈ। ਇਦਾਂ ਦੇ ਵੀ ਪੇਸ਼ੈਂਟ ਦੇਖੇ ਜਿਨ੍ਹਾਂ ਦਾ ਅਸੀਂ ਆਪਰੇਸ਼ਨ ਕੀਤਾ ਹੈ, ਜਿਨ੍ਹਾਂ ਦੀ ਉਮਰ 2 ਸਾਲ ਦੇ ਬੱਚੇ ਹੈ, 6, ਸੌਰੀ, 2 ਮਹੀਨੇ ਦੇ ਜਾਂ 6 ਮਹੀਨਿਆਂ ਦੇ ਬੱਚੇ, ਇੰਨੀ ਛੋਟੀ ਉਮਰ 'ਚ ਵੀ ਸਟੋਨ ਹੋ ਜਾਂਦਾ ਹੈ। ਔਰ ਵੱਧ ਤੋਂ ਵੱਧ ਅਸੀਂ 90 ਔਰ 90 ਪਲੱਸ ਏਜ ਦੇ ਲੋਕਾਂ ਦੇ ਵੀ ਆਪਰੇਸ਼ਨ ਕੀਤੇ ਹੈ ਜਿਨ੍ਹਾਂ ਨੂੰ ਗਾਲ ਬਲੈਡਰ ਦੀ ਪ੍ਰੋਬਲਮ ਹੈ।
ਸਰ, ਆਪਾਂ ਅਗਰ ਇਹਦੀ ਟ੍ਰੀਟਮੈਂਟ ਦੀ ਗੱਲ ਕਰੀਏ ਤਾਂ ਹੁਣ ਅੱਜ ਦੇ ਟਾਈਮ ਦੇ ਵਿੱਚ ਇਹਦਾ ਕੀ ਟ੍ਰੀਟਮੈਂਟ ਜਿਹੜਾ ਉਹ ਅਵੇਲੇਬਲ ਹੈ ਸਾਡੇ ਕੋਲ?
ਦੇਖੋ ਜੀ, ਸ਼ੁਰੂ ਤੋਂ ਸਾਡਾ ਇੱਦਾਂ ਮੰਨਣਾ ਹੈ ਔਰ ਸਾਇੰਸ ਇਸ ਚੀਜ਼ ਨੂੰ ਅਪਰੂਵ ਕਰਦੀ ਹੈ ਕਿ ਜਿਹੜੇ ਗਾਲ ਬਲੈਡਰ ਦੇ ਸਟੋਨਸ ਨੇ, ਉਹਨਾਂ ਦਾ ਕੋਈ ਹੋਰ ਹੱਲ ਨਹੀਂ ਹੈ ਸਿਵਾਏ ਆਪਰੇਸ਼ਨ ਦੇ। ਜਿਹੜਾ ਗਾਲ ਬਲੈਡਰ ਹੈ, ਉਹ ਬਿਮਾਰੀ ਉਹਦੇ ਵਿੱਚ ਹੈ ਤੇ ਸਾਨੂੰ ਕੰਪਲੀਟਲੀ ਗਾਲ ਬਲੈਡਰ ਨੂੰ ਹੀ ਕੱਢਣਾ ਪੈਂਦਾ ਹੈ, ਉਹੀ ਇਹਦਾ ਇਲਾਜ ਹੈ।
ਹੈਲਥ ਦੀ ਗੱਲ ਕਰੀਏ ਤਾਂ ਅੱਜ ਹਰ ਇੱਕ ਬੰਦਾ ਪਰੇਸ਼ਾਨ ਹੈ, ਕਿਉਂਕਿ ਸਾਡੀ ਡਾਈਟ ਜਾਂ ਤਾਂ ਇਦਾਂ ਦੀ ਹੋ ਗਈ ਹੈ ਜਾਂ ਸਾਡੇ ਸਰੀਰ ਦੇ ਵਿੱਚ ਹੈਰੀਡਿਟਰੀ ਜਾਂ ਕਿਸੇ ਹੋਰ ਰੀਜ਼ਨ ਕਰਕੇ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਹੈ। ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਉਹ ਹੁੰਦਾ ਹੀ ਹੈ। ਪਰ ਅੱਜ ਅਸੀਂ ਜਿਸ ਚੀਜ਼ ਦੀ ਗੱਲ ਕਰ ਰਹੇ ਹਾਂ, ਇਹ ਹੈਗੀ ਹੈ ਜੀ pathri, ਸਟੋਨਸ। ਹਰ ਇੱਕ ਦੇ ਘਰ ਦੇ ਵਿੱਚ ਕੋਈ ਨਾ ਕੋਈ ਇਦਾਂ ਦਾ ਪੇਸ਼ੈਂਟ ਹੁੰਦਾ ਜਿਹਨੂੰ ਕਿਤੇ ਨਾ ਕਿਤੇ ਸਟੋਨ ਦੀ ਪ੍ਰੋਬਲਮ ਜਾਂ ਹੋ ਗਈ ਹੁੰਦੀ ਹੈ ਤੇ ਜਾਂ ਆਉਣ ਵਾਲੇ ਟਾਈਮ 'ਚ ਹੋ ਜਾਏਗੀ, ਕਿਉਂਕਿ ਜੇ ਇੱਕ ਰਿਕਾਰਡ ਦੇ ਅਕੋਰਡਿੰਗ ਗੱਲ ਕਰੀਏ ਤਾਂ 100 ਦੇ ਵਿੱਚੋਂ ਤੋਂ 25 ਟੂ 28 ਪੇਸ਼ੈਂਟਸ ਜਿਹੜੇ ਨੇ, ਉਹ ਇਸ ਚੀਜ਼ ਦੇ ਨਾਲ ਆਲਰੇਡੀ ਜਿਹੜਾ ਉਹ ਡਾਇਗਨੋਸਡ ਨੇ, ਉਹਨਾਂ ਨੂੰ ਇਹ ਪ੍ਰੋਬਲਮ ਹੁੰਦੀ ਹੋਈ ਹੈ, ਜੇ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਦੀ ਤਾਂ। ਤੇ ਅੱਜ ਅਸੀਂ ਇਸੇ ਰਿਲੇਟਡ ਗੱਲ ਕਰਨ ਪਹੁੰਚੇ ਹਾਂ ਫੋਰਟਿਸ ਹਸਪੀਟਲ ਲੁਧਿਆਣਾ ਦੇ ਵਿੱਚ, ਜਿੱਥੇ ਸਾਡੇ ਨਾਲ ਡਾਕਟਰ ਮੁਦਿਤ ਕੁਮਾਰ ਮੌਜੂਦ ਨੇ, ਜਿਹੜੇ ਕਿ Additional Director Gastro and Laparoscopy Surgeon ਨੇ, ਤੇ ਗੱਲਬਾਤ ਅਸੀਂ ਇਹਨਾਂ ਨਾਲ ਕਰਾਂਗੇ। ਤੁਹਾਨੂੰ ਵੀ ਜਿਹੜਾ ਹੈ ਉਹ ਐਕਸਪਰਟ ਜਿਹੜੀ ਐਡਵਾਈਸ ਹੈ ਉਹ ਸੁਣਾਵਾਂਗੇ, ਕਿਸ ਤਰੀਕੇ ਨਾਲ ਤੁਸੀਂ ਇਹ ਤੋਂ ਬਚ ਸਕਦੇ ਹੋ ਜਾਂ ਇਹਦਾ ਟ੍ਰੀਟਮੈਂਟ ਕਿੱਦਾਂ ਕਿੱਦਾਂ ਕਰਾ ਸਕਦੇ ਹੋ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਇਦਾਂ ਦੇ ਲੋਕ ਬੈਠੇ ਆ ਜਿਹੜੇ ਦਾਅਵਾ ਕਰਦੇ ਆ ਕਿ ਅਸੀਂ 100% ਟ੍ਰੀਟਮੈਂਟ ਕਰ ਦਾਂਗੇ ਵਿਦਆਊਟ ਐਨੀ ਆਪਰੇਸ਼ਨ। ਬਟ ਕੀ ਇਹ ਅਸਲ 'ਚ ਪੋਸੀਬਲ ਹੈ ਜਾਂ ਫਿਰ ਕੀ ਮਾਰਕੀਟ 'ਚ ਮਿਲਣ ਵਾਲੇ ਉਹ ਜੂਸਿਸ ਦੇ ਨਾਲ ਸਿਰਫ ਟ੍ਰੀਟਮੈਂਟ ਹੋ ਜਾਂਦਾ? ਤੁਹਾਨੂੰ ਪੂਰੀ ਗੱਲਬਾਤ ਕਰਵਾਉਂਦੇ ਆ। ਮਿਲਦੇ ਹਾਂ ਜੀ ਡਾਕਟਰ ਸਾਹਿਬ ਨਾਲ। ਸਵਾਗਤ ਹੈ ਸਰ। ਸਤਿ ਸ਼੍ਰੀ ਅਕਾਲ ਜੀ। ਸਰ, ਆਪਾਂ ਗੱਲ ਕਰ ਰਹੇ ਹਾਂ ਅੱਜ ਸਟੋਨਸ ਦੇ ਬਾਰੇ, ਤੇ ਮੈਂ ਰੀਸੈਂਟਲੀ ਇੱਕ ਰਿਕਾਰਡ ਚੈੱਕ ਕੀਤਾ ਜਿਹਦੇ ਵਿੱਚ ਦੱਸਿਆ ਕਿ 100 ਦੇ ਵਿੱਚੋਂ 25 ਟੂ 28 ਪੇਸ਼ੈਂਟਸ ਜਿਹੜੇ ਨੇ, ਉਹ ਪੰਜਾਬ ਦੇ ਵਿੱਚ ਸਟੋਨਸ ਦੇ ਨਾਲ ਜਿਹੜਾ ਉਹ ਪ੍ਰਭਾਵਿਤ ਨੇ। ਤੁਹਾਡੇ ਕੋਲੇ ਰੋਜ਼ ਦੇ ਕਿੰਨੇ ਕੁ ਮਰੀਜ਼ ਜਿਹੜਾ ਉਹ ਆ ਜਾਂਦੇ ਨੇ?
ਦੇਖੋ ਜੀ, ਜਿਹੜੀ ਸਟੋਨ ਦੀ ਪ੍ਰੋਬਲਮ ਹੈ, ਇਹ ਨਾਰਥ ਇੰਡੀਆ 'ਚ ਬਹੁਤ ਜ਼ਿਆਦਾ ਹੈ। ਤਾਂ ਹੀ ਨਾਰਥ ਇੰਡੀਆ ਨੂੰ ਆਪਾਂ ਸਟੋਨ ਬੈਲਟ ਕਹਿ ਕੇ ਐਡਰੈਸ ਕਰਦੇ ਹਾਂ। ਸਾਡੇ ਕੋਲ 5 ਤੋਂ 10 ਮਰੀਜ਼ ਰੋਜ਼ ਆਉਂਦੇ ਹੈ ਇੱਦਾਂ ਦੀ ਸਟੋਨ ਦੀ ਪ੍ਰੋਬਲਮ ਦੇ ਨਾਲ, ਔਰ ਇਹ ਮੈਂ ਗੱਲ ਕਰ ਰਿਹਾ ਗੋਲ ਬਲੈਡਰ ਸਟੋਨਸ ਦੀ।
ਸਰ, ਤੁਸੀਂ ਗੋਲ ਬਲੈਡਰ ਸਟੋਨਸ ਦੀ ਗੱਲ ਕੀਤੀ, ਵੈਸੇ ਨਾਰਮਲੀ ਕਿੰਨੇ ਤਰ੍ਹਾਂ ਦੇ ਸਟੋਨਸ ਹੁੰਦੇ ਨੇ?
ਦੇਖੋ ਜੀ, ਸਟੋਨ ਤੇ ਆਮ ਤੌਰ ਤੇ ਦੋ ਤਿੰਨ ਪਲੇਸਸ ਹੁੰਦੀਆਂ ਬਾਡੀ ਦੇ ਵਿੱਚ ਜਿੱਥੇ ਸਟੋਨਸ ਹੋ ਜਾਂਦੇ ਨੇ, ਜਿਹਦੇ ਵਿੱਚ ਕਾਮਨ ਹੈਗਾ ਗੋਲ ਬਲੈਡਰ ਜਾਂ ਫਿਰ ਕਿਡਨੀ ਜਾਂ ਜਿਹੜਾ ਪਿਸ਼ਾਬ ਦੀ ਰਾਹ ਹੁੰਦੀ ਹੈ, ਉਹਦੇ ਵਿੱਚ ਸਟੋਨਸ ਹੋ ਜਾਂਦੇ ਨੇ। ਇਸ ਤੋਂ ਇਲਾਵਾ ਅਸੀਂ ਜਿਹੜੀ ਇੱਕ ਪੈਨਕ੍ਰੀਆਸ ਦੀ ਝਿੱਲੀ ਹੁੰਦੀ ਹੈ, ਉਹਦੇ ਵਿੱਚ ਸਟੋਨਸ ਦੀ ਪ੍ਰੋਬਲਮ ਦੇਖਦੇ ਹਾਂ। ਸਟੋਨਸ ਲਿਵਰ 'ਚ ਜਾ ਸਕਦੇ ਹੈ। ਸਟੋਨਸ ਜਿਹੜੀ ਇੰਟੈਸਟਾਈਨ, ਅੰਤੜੀ ਹੁੰਦੀ ਹੈ, ਉਹਦੇ ਵਿੱਚ ਜਾ ਸਕਦੇ ਹੈ ਤੇ ਸਟੋਨਸ ਤੇ ਕਈ ਥਾਵਾਂ ਤੇ ਹੋ ਸਕਦੇ ਹੈ। ਲੇਕਿਨ ਮੇਨ ਜਿਹੜੀ ਸੁਸਾਇਟੀ ਦੀ ਪ੍ਰੋਬਲਮ ਹੈ, ਉਹ ਸਟੋਨਸ ਹੈ ਗੋਲ ਬਲੈਡਰ ਤੇ ਸਟੋਨਸ ਕਿਡਨੀ ਦੇ ਵਿੱਚ।
ਸਰ, ਆਪਾਂ ਗੋਲ ਬਲੈਡਰ ਦੀ ਗੱਲ ਕਰ ਰਹੇ ਹਾਂ ਤਾਂ ਕੀ ਰੀਜ਼ਨ ਜਿਹੜਾ ਹੈ ਉਹ ਡਾਇਗਨੋਸ ਹੋ ਪਾਇਆ ਕਿ ਕਿਸ ਕਾਰਨ ਸਟੋਨ ਜਿਹੜਾ ਉਹ ਹੋ ਜਾਂਦਾ?
ਦੇਖੋ ਜੀ, ਇਹਦੇ ਬਾਰੇ ਤੇ ਕਾਫੀ ਲੰਬੇ ਚਿਰ ਤੋਂ ਰਿਸਰਚ ਚੱਲ ਰਹੀ ਹੈ ਕਿ ਸਾਨੂੰ ਇਹ ਪਤਾ ਲੱਗੇ ਕਿ ਕਾਰਨ ਕੀ ਹੈ ਕਿ ਗੋਲ ਬਲੈਡਰ ਦੇ ਸਟੋਨਸ ਨਾਰਥ ਇੰਡੀਆ 'ਚ ਇੰਨੇ ਕਾਮਨ ਹੈ। ਲੇਕਿਨ ਇੰਨੇ ਸਾਲਾਂ ਦੀ ਰਿਸਰਚ ਤੋਂ ਬਾਅਦ ਵੀ ਹਜੇ ਤੱਕ ਸਾਡੇ ਕੋਲ ਕੋਈ ਸਾਇੰਟੀਫਿਕ ਪ੍ਰੂਫ ਨਹੀਂ ਹੈ ਜਿਹਦੇ ਕਰਕੇ ਆਪਾਂ ਕਹਿ ਸਕਾਂ ਕਿ ਇਹ ਇੱਕ ਕਾਰਨ ਹੈ ਜਿਹਦੇ ਕਰਕੇ ਸਟੋਨਸ ਬਣ ਜਾਂਦੇ ਨੇ। ਤੇ ਸਾਨੂੰ ਲੱਗਦਾ ਹੈ ਕਿ ਸਟੋਨਸ ਬਣਨ ਦਾ ਕੋਈ ਇੱਕ ਕਾਰਨ ਨਹੀਂ ਹੈ, ਮਲਟੀਪਲ ਕਾਰਨ ਹੈਗੇ ਕਈ ਸਾਰੇ ਜਿਹੜੇ ਇਸ ਚੀਜ਼ ਨੂੰ ਇਫੈਕਟ ਕਰਦੇ ਹੈ ਔਰ ਜਿਹਦੇ ਕਰਕੇ ਕਿਸੇ ਨੂੰ ਸਟੋਨਸ ਦਾ ਚਾਂਸ ਵੱਧ ਜਾਂਦਾ ਹੈ, ਕਿਸੇ ਨੂੰ ਘੱਟ ਜਾਂਦਾ ਹੈ। ਔਰ ਇਹ ਸਾਰੇ ਕਾਰਨਾਂ ਕਰਕੇ ਕੁਝ ਕੁਝ ਲੋਕੀ ਸਟੋਨਸ ਦਾ ਸ਼ਿਕਾਰ ਹੋ ਜਾਂਦੇ ਹੈ, ਜਿਹਦੇ ਵਿੱਚ ਸਾਨੂੰ ਮੇਨ ਚੀਜ਼ ਲੱਗਦੀ ਹੈ ਕਿ ਅਬ ਤੁਸੀਂ ਕਿੱਥੇ ਰਹਿ ਰਹੇ ਹੋ, ਉੱਥੇ ਦਾ ਹਵਾ ਕਿਵੇਂ, ਉੱਥੇ ਦਾ ਪਾਣੀ ਕਿਵੇਂ, ਉੱਥੇ ਦਾ ਖਾਣ ਪਾਣ ਕਿੱਥੇ ਹੈ, ਤੁਹਾਡੀ ਲਾਈਫ ਸਟਾਈਲ ਕਿਹੋ ਜਿਹੀ ਹੈ। ਤੇ ਵਾਟਰ, ਫੂਡ, ਲਾਈਫ ਸਟਾਈਲ ਤੇ ਰੀਜਨ, ਤੇ ਇਹ ਸਾਰੇ ਮਲਟੀਪਲ ਫੈਕਟਰਸ, ਕੁਝ ਹੱਦ ਤੱਕ ਜੈਨੇਟਿਕ ਫੈਕਟਰਸ ਵੀ ਹੋ ਸਕਦੇ ਹੈ। ਇਹ ਸਾਰੇ ਮਲਟੀਪਲ ਫੈਕਟਰਸ ਆਪਣਾ ਥੋੜ੍ਹਾ ਥੋੜ੍ਹਾ ਕੰਟਰੀਬਿਊਸ਼ਨ ਦਿੰਦੇ ਹੈ, ਤਾਂ ਕਰਕੇ ਕਿਸੇ ਨੂੰ ਸਟੋਨ ਬਣਦਾ ਹੈ, ਕਿਸੇ ਨੂੰ ਸਟੋਨ ਨਹੀਂ ਬਣਦਾ। ਲੇਕਿਨ ਅਗਰ ਆਪਾਂ ਇੱਕ ਕਾਰਨ ਪੁੱਛਾਂ ਇਹਦਾ, ਤੇ ਇੱਦਾਂ ਦਾ ਇੱਕ ਕਾਰਨ ਸਾਡੀ ਜਾਣਕਾਰੀ 'ਚ ਕੋਈ ਨਹੀਂ ਹੈ।
ਸਰ, ਆਪਾਂ ਜੇ ਅਗਰ ਏਜ ਦੀ ਗੱਲ ਕਰੀਏ ਤਾਂ ਕਿਸ ਏਜ ਤੱਕ ਦੇ ਜ਼ਿਆਦਾ ਜਿਹੜੇ ਆ ਉਹ ਪੇਸ਼ੈਂਟਸ ਪ੍ਰੋਨ ਹੁੰਦੇ ਆ ਸਟੋਨਸ?
ਦੇਖੋ ਜੀ, ਜਦੋਂ ਤੱਕ ਆਪਾਂ ਗੋਲ ਸਟੋਨਸ ਦੀ ਗੱਲ ਕਰਾਂ ਤੇ ਸਟੋਨਸ ਕਿਸੇ ਵੀ ਏਜ ਗਰੁੱਪ ਤੇ ਹੋ ਸਕਦਾ ਹੈ। ਪਿੱਛੇ ਆਪਾਂ ਕੁਝ ਐਦਾਂ ਦੇ ਵੀ ਪੇਸ਼ੈਂਟ ਦੇਖੇ ਜਿਨ੍ਹਾਂ ਦਾ ਅਸੀਂ ਆਪਰੇਸ਼ਨ ਕੀਤਾ ਹੈ, ਜਿਨ੍ਹਾਂ ਦੀ ਉਮਰ 2 ਸਾਲ ਦੇ ਬੱਚੇ ਜਾਂ 6, ਸੌਰੀ, 2 ਮਹੀਨੇ ਦੇ ਜਾਂ 6 ਮਹੀਨਿਆਂ ਦੇ ਬੱਚੇ, ਇੰਨੀ ਛੋਟੀ ਉਮਰ 'ਚ ਵੀ ਸਟੋਨ ਹੋ ਜਾਂਦਾ ਹੈ। ਔਰ ਵੱਧ ਤੋਂ ਵੱਧ ਅਸੀਂ 90 ਔਰ 90 ਪਲੱਸ ਏਜ ਦੇ ਲੋਕਾਂ ਦੇ ਵੀ ਆਪਰੇਸ਼ਨ ਕੀਤੇ ਹੈ ਜਿਨ੍ਹਾਂ ਨੂੰ ਗੋਲ ਬਲੈਡਰ ਦੀ ਪ੍ਰੋਬਲਮ ਹੈ। ਤੇ ਕੋਈ ਵੀ ਏਜ ਐਦਾਂ ਦੀ ਨਹੀਂ ਹੈ ਜਿਹਦੇ 'ਚ ਆਪਾਂ ਕਹਿ ਸਕਦੇ ਹਾਂ ਸਟੋਨ ਬਣ ਨਹੀਂ ਸਕਦਾ ਜਾਂ ਸਟੋਨ ਤੰਗ ਨਹੀਂ ਕਰ ਸਕਦਾ। ਲੇਕਿਨ ਇਹ ਜ਼ਰੂਰ ਹੈ ਕਿ ਆਮ ਤੌਰ ਤੇ ਜਿਹੜੀ ਐਡਲਟ ਏਜ ਹੁੰਦੀ ਹੈ, ਉਹਦੇ ਵਿੱਚ ਇਹਨਾਂ ਦਾ ਚਾਂਸ ਵੱਧ ਹੁੰਦਾ ਹੈ। ਜਿਵੇਂ ਮੈਂ ਆਪਣੀ ਪ੍ਰੈਕਟਿਸ 'ਚ ਦੇਖਿਆ ਹੈ ਕਿ 18 ਜਾਂ 20 ਸਾਲ ਦੀ ਉਮਰ ਤੋਂ ਲੈ ਕਰਕੇ 60-70 ਸਾਲ ਦੀ ਜਿਹੜੀ ਰੇਂਜ ਹੈ, ਇਸ ਰੇਂਜ ਤੇ 25-30% ਲੋਕਾਂ ਨੂੰ ਗੋਲ ਬਲੈਡਰ ਸਟੋਨ ਦੀ ਪ੍ਰੋਬਲਮ ਕਦੀ ਨਾ ਕਦੀ ਹੁੰਦੀ ਹੈ।
ਸਰ, ਆਪਾਂ ਅਗਰ ਇਹਦੀ ਟਰੀਟਮੈਂਟ ਦੀ ਗੱਲ ਕਰੀਏ ਤਾਂ ਹੁਣ ਅੱਜ ਦੇ ਟਾਈਮ ਦੇ ਵਿੱਚ ਇਹਦਾ ਕੀ ਟਰੀਟਮੈਂਟ ਜਿਹੜਾ ਉਹ ਅਵੇਲੇਬਲ ਹੈ ਸਾਡੇ ਕੋਲ?
ਦੇਖੋ ਜੀ, ਸ਼ੁਰੂ ਤੋਂ ਸਾਡਾ ਇੱਦਾਂ ਮੰਨਣਾ ਹੈ ਔਰ ਸਾਇੰਸ ਇਸ ਚੀਜ਼ ਨੂੰ ਅਪਰੂਵ ਕਰਦੀ ਹੈ ਕਿ ਜਿਹੜੇ ਗੋਲ ਬਲੈਡਰ ਦੇ ਸਟੋਨਸ ਨੇ, ਉਹਨਾਂ ਦਾ ਕੋਈ ਹੋਰ ਹੱਲ ਨਹੀਂ ਹੈ ਸਿਵਾਏ ਆਪਰੇਸ਼ਨ ਦੇ। ਆਪਰੇਸ਼ਨ ਹੀ ਇੱਕਮਾਤਰ ਹੱਲ ਹੈ ਗੋਲ ਬਲੈਡਰ ਸਟੋਨਸ ਦੀ ਬਿਮਾਰੀ ਦਾ। ਇਹਦੇ ਵਿੱਚ ਇਹ ਸਮਝਣ ਦੀ ਗੱਲ ਹੈ ਕਿ ਗੋਲ ਬਲੈਡਰ ਸਟੋਨਸ ਦੇ ਆਪਰੇਸ਼ਨ ਦੇ ਵਿੱਚ ਆਪਾਂ ਇੱਦਾਂ ਨਹੀਂ ਕਰਦੇ ਕਿ ਸਿਰਫ ਸਟੋਨ ਕੱਢਤਾ। ਜਿਹੜਾ ਗੋਲ ਬਲੈਡਰ ਹੈ, ਉਹ ਬਿਮਾਰੀ ਉਹਦੇ ਵਿੱਚ ਹੈ ਤੇ ਸਾਨੂੰ ਕੰਪਲੀਟਲੀ ਗੋਲ ਬਲੈਡਰ ਨੂੰ ਹੀ ਕੱਢਣਾ ਪੈਂਦਾ ਹੈ, ਉਹੀ ਇਹਦਾ ਇਲਾਜ ਹੈ।
ਅਗਰ ਅਸੀਂ ਇੱਕ ਆਰਗਨ ਆਪਣੀ ਬਾਡੀ ਚੋਂ ਕੱਢ ਰਹੇ ਹਾਂ, ਗੋਲ ਬਲੈਡਰ ਰਿਮੂਵ ਕਰ ਰਹੇ ਹਾਂ, ਤੇ ਉਹਦੇ ਨਾਲ ਫਿਰ ਕੋਈ ਹੋਰ ਪ੍ਰੋਬਲਮ ਨਹੀਂ ਆਉਂਦੀ ਡਾਈਜੈਸ਼ਨ 'ਚ ਜਾਂ ਫਿਰ ਕਿਸੇ ਹੋਰ ਥਾਂ ਤੇ?
ਜਿਹੜਾ ਗੋਲ ਬਲੈਡਰ ਹੈ, ਪਹਿਲੀ ਗੱਲ ਤਾਂ ਇਹ ਸਮਝਣੀ ਹੈ ਕਿ ਆਪਾਂ ਗੋਲ ਬਲੈਡਰ ਉਹਦਾ ਕੱਢ ਰਹੇ ਹਾਂ ਜਿਹਨੂੰ ਬਿਮਾਰੀ ਹੋ ਗਈ ਗੋਲ ਬਲੈਡਰ 'ਚ, ਤਾਂ ਆਪਾਂ ਨਾਰਮਲ ਗੋਲ ਬਲੈਡਰ ਨਹੀਂ ਕੱਢਦੇ ਹਾਂ। ਦੂਜੀ ਗੱਲ ਇਹ ਹੈ ਕਿ ਸਟੋਨ ਜਦੋਂ ਬਣਦਾ ਹੈ, ਸਾਨੂੰ ਲੱਗਦਾ ਹੈ ਸਟੋਨ ਬਣਨ ਦਾ ਕਾਰਨ ਕੀ ਹੈ ਕਿ ਗੋਲ ਬਲੈਡਰ 'ਚ ਨੁਕਸ ਹੋਣਾ। ਸੇ ਪਹਿਲੇ ਨੁਕਸ ਹੁੰਦਾ ਹੈ ਗੋਲ ਬਲੈਡਰ ਦੇ ਵਿੱਚ, ਉਹਦੇ ਕੰਮ ਕਰਨ ਦੇ ਤਰੀਕੇ ਦੇ ਵਿੱਚ, ਉਹਦੇ ਅੰਦਰ ਜਿਹੜਾ ਜੂਸ ਇਕੱਠਾ ਹੋ ਰਿਹਾ ਹੈ, ਉਹਦੇ ਕਰਕੇ ਅੰਦਰ ਗੋਲ ਬਲੈਡਰ ਦੀ ਜਿਹੜੀ ਦੀਵਾਰ ਹੁੰਦੀ ਹੈ, ਉਹਦੇ ਵਿੱਚ ਛੋਟੇ ਛੋਟੇ ਜ਼ਖਮ ਬਣ ਜਾਂਦੇ ਹੈ, ਜਿਹਨੂੰ ਆਪਾਂ ਅਲਸਰ ਕਹਿੰਦੇ ਹਾਂ। ਇਹ ਇਨਫੈਕਸ਼ਨ ਹੋ ਜਾਂਦਾ ਹੈ ਗੋਲ ਬਲੈਡਰ 'ਚ, ਉਹਦੇ ਵਿੱਚ ਫਿਰ ਸਟੋਨ ਬਣਦਾ ਹੈ। ਤੇ ਯਾਨੀ ਪਹਿਲੇ ਗੋਲ ਬਲੈਡਰ ਬਿਮਾਰ ਹੁੰਦਾ ਹੈ, ਉਹਦਾ ਨਤੀਜਾ ਹੁੰਦਾ ਹੈ ਕਿ ਉਹ ਆਪਣੇ ਅੰਦਰ ਸਟੋਨ ਬਣਾ ਲੈਂਦਾ ਹੈ ਤੇ ਉਹ ਗੋਲ ਬਲੈਡਰ ਮੈਜੋਰਿਟੀ ਟਾਈਮਸ ਤੇ ਕੰਮ ਨਹੀਂ ਕਰ ਰਿਹਾ ਹੁੰਦਾ, ਉਹ ਨਾਨ ਫੰਕਸ਼ਨਿੰਗ ਹੁੰਦਾ ਹੈ। ਕਿ ਜਿਹੜਾ ਮੰਨ ਲਿਓ ਕਿਸੇ ਪੇਸ਼ੈਂਟ ਨੂੰ ਸਟੋਨਸ ਬਣ ਗਏ ਤੇ ਫਿਰ ਉਹਨੂੰ ਇਹ ਗੱਲ ਸਮਝਣੀ ਹੈ ਕਿ ਉਹਦਾ ਗੋਲ ਬਲੈਡਰ ਉਹਦੇ ਡਾਈਜੈਸ਼ਨ ਦੇ ਪ੍ਰੋਸੈਸ ਦੇ ਵਿੱਚ ਕੰਮ ਹੀ ਨਹੀਂ ਕਰ ਰਿਹਾ, ਹੈਲਪ ਨਹੀਂ ਕਰ ਰਿਹਾ, ਆਪਣਾ ਰੋਲ ਜਿਹੜਾ ਉਹ ਪਲੇ ਨਹੀਂ ਕਰ ਰਿਹਾ ਪ੍ਰੋਪਰ ਤਰੀਕੇ ਨਾਲ। ਤੇ ਅਗਰ ਆਪਾਂ ਜਿਹੜੀ ਚੀਜ਼ ਕੰਮ ਨਹੀਂ ਕਰ ਰਹੀ ਉਹਨੂੰ ਕੱਢ ਦਿੰਦੇ ਹਾਂ, ਤੇ ਜਿਹੜਾ ਕੰਮ ਕਰਨ ਦਾ ਸਿਸਟਮ ਹੈ, ਜਿਹੜਾ ਬਾਡੀ ਦਾ ਡਾਈਜੈਸ਼ਨ ਹੈ, ਉਹਦੇ ਵਿੱਚ ਕੋਈ ਫਰਕ ਪਏ, ਐਦਾਂ ਨਹੀਂ ਹੁੰਦਾ। ਡਾਈਜੈਸ਼ਨ
ਨਾਰਮਲੀ ਗੋਲ ਬਲੈਡਰ ਦਾ ਫੰਕਸ਼ਨ ਕੀ ਹੁੰਦਾ ਵਾ ਸਾਡੀ ਬਾਡੀ ਦੇ ਵਿੱਚ?
ਗੋਲ ਬਲੈਡਰ ਦਾ ਫੰਕਸ਼ਨ ਇਹ ਹੈ ਕਿ ਉਹ ਇੱਕ ਬੈਂਕ ਜਾਂ ਇੱਕ ਸਟੋਰ ਹਾਊਸ ਦੇ ਤਰੀਕੇ ਨਾਲ ਕੰਮ ਕਰਦਾ ਹੈ ਕਿ ਜਿਹੜਾ ਲਿਵਰ ਦਾ ਜੂਸ ਹੈ, ਜਿਹਨੂੰ ਆਪਾਂ ਬਾਈਲ ਕਹਿੰਦੇ ਹਾਂ, ਉਹ ਡਾਈਜੈਸ਼ਨ ਦੇ ਵਿੱਚ ਹੈਲਪ ਕਰਦਾ ਹੈ। ਤੇ ਜਦੋਂ ਲਿਵਰ 'ਚ ਜੂਸ ਬਣਦਾ ਹੈ ਔਰ ਉਹ ਫੂਡ ਪਾਈਪ 'ਚ ਹੋ ਕਰਕੇ ਡਾਈਜੈਸ਼ਨ ਵਾਲੀ ਪਲੇਸ 'ਚ ਜਾਂਦਾ ਹੈ, ਉਹਦੇ ਵਿੱਚ ਇੱਕ ਗੋਲ ਬਲੈਡਰ ਇੱਕ ਆਰਗਨ ਹੈ ਜਿਹੜਾ ਇੱਕ ਬਲੂਨ ਹੈ। ਉਹਦਾ ਕੰਮ ਹੈ ਕਿ ਜਿਹੜਾ ਐਕਸਟਰਾ ਜੂਸ ਬਣ ਗਿਆ, ਉਹਨੂੰ ਆਪਣੇ ਕੋਲ ਸਟੋਰ ਕਰਕੇ ਰੱਖ ਲਿਓ ਔਰ ਜਦੋਂ ਲੋੜ ਪਏ ਉਹ ਜੂਸ ਨੂੰ ਕੱਢ ਕੇ ਇੰਟੈਸਟਾਈਨ ਨੂੰ ਦੇ ਦਿਓ ਤਾਂ ਕਿ ਡਾਈਜੈਸ਼ਨ ਹੋ ਜਾਏ। ਹੁਣ ਜਦੋਂ ਇਹ ਗੋਲ ਬਲੈਡਰ ਕੰਮ ਕਰਨ ਨੂੰ ਹਟ ਜਾਂਦਾ ਹੈ ਜਾਂ ਆਪਾਂ ਇਹਨੂੰ ਆਪਰੇਸ਼ਨ ਕਰਕੇ ਕੱਢ ਦਿੰਦੇ ਹਾਂ, ਤੇ ਜੂਸ ਤੇ ਫਿਰ ਵੀ ਬਣ ਰਿਹਾ ਲਿਵਰ 'ਚ ਔਰ ਉਹ ਇੰਟੈਸਟਾਈਨ 'ਚ ਜਾ ਰਿਹਾ ਹੈ। ਆਪਰੇਸ਼ਨ ਤੋਂ ਬਾਅਦ ਲਿਵਰ ਆਪਣੇ ਆਪ, ਬਾਡੀ ਦਾ ਮੈਕੈਨਿਜ਼ਮ ਔਰ ਸਿਸਟਮ ਇੱਦਾਂ ਦਾ ਹੈ ਕਿ ਉਹ ਆਪਣੇ ਆਪ ਐਡਜਸਟ ਕਰ ਲੈਂਦਾ ਹੈ ਕਿ ਉਹ ਵੱਧ ਜੂਸ ਨਾ ਬਣਾਏ, ਜਦੋਂ ਲੋੜ ਹੋਏ ਉਦੋਂ ਹੀ ਸਪਲਾਈ ਕਰੇ। ਤਾਂ ਇੱਕ ਬੈਂਕ ਹੈਗਾ ਗੋਲ ਬਲੈਡਰ, ਸਟੋਰ ਰੂਮ ਹੈਗਾ, ਜਿਹਦੇ 'ਚ ਸਟੋਰ ਗੋਲ ਬਲੈਡਰ ਦੇ, ਲਿਵਰ ਦੇ ਜਿਹੜੇ ਬਾਈਲ ਹੈ ਉਹ ਪਿਆ ਹੁੰਦਾ। ਉਹ ਨਹੀਂ ਵੀ ਹੁੰਦਾ ਤਾਂ ਵੀ ਡਾਈਜੈਸ਼ਨ ਦਾ ਪ੍ਰੋਸੈਸ ਨਾਰਮਲ ਚੱਲਦਾ ਹੈ।
ਸਰ, ਆਪਾਂ ਆਪਰੇਸ਼ਨ ਦੀ ਗੱਲ ਕੀਤੀ ਤਾਂ ਆਪਰੇਸ਼ਨ ਦੇ ਵਿੱਚ ਕੀ ਕੀ ਟੈਕਨੀਕਸ ਨੇ? ਕਿਉਂਕਿ ਨਾਰਮਲੀ ਇੱਕ ਪੇਸ਼ੈਂਟ ਦੇ ਮਾਈਂਡ 'ਚ ਇਹੀ ਹੁੰਦਾ ਹੈ ਕਿ ਜੀ ਵੱਡਾ ਸਾਰਾ ਇੱਕ ਚੀਰਾ ਲੱਗੇਗਾ, ਉਸ ਤੋਂ ਬਾਅਦ ਫਿਰ ਅੰਦਰੋਂ ਦੀ ਜਿਹੜਾ ਰਿਮੂਵ ਕਰਕੇ ਵੀ ਇੰਨੇ ਸਾਰੇ ਸਟਿਚਸ ਲੱਗ ਜਾਣਗੇ। ਤੇ ਇਸ ਤੋਂ ਇਲਾਵਾ ਕੋਈ ਹੋਰ ਤਰੀਕਾ ਵੀ ਹੈਗਾ ਆਪਰੇਟ ਕਰਨ ਦਾ?
ਦੇਖੋ ਜੀ, ਹੁਣ ਤੇ ਗੋਲ ਬਲੈਡਰ ਦੇ ਵਿੱਚ ਜਿਹੜਾ ਲੇਟੈਸਟ ਟੈਕਨੀਕ ਹੈ, ਉਹ ਹੈਗੀ ਲੈਪਰੋਸਕੋਪਿਕ ਸਰਜਰੀ ਦੀ। ਇਹ ਸਟੈਂਡਰਡ ਟੈਕਨੀਕ ਹੈ। ਇਹਦੇ ਵਿੱਚ ਚੀਰਾ ਵੱਡਾ ਲੱਗੇ ਐਦਾਂ ਨਹੀਂ ਹੁੰਦਾ। ਇਹਦੇ ਵਿੱਚ ਤਿੰਨ ਜਾਂ ਚਾਰ ਥਾਵਾਂ ਤੇ ਛੋਟੇ-ਛੋਟੇ ਚੀਰੇ ਕਰਕੇ, ਚਾਰ ਵੱਖਰੇ ਵੱਖਰੇ ਕਿਸਮ ਦੇ ਦੂਰਬੀਨ ਔਰ ਇਨਸਟਰੂਮੈਂਟਸ ਅੰਦਰ ਪਾ ਕੇ ਦੂਰਬੀਨ ਰਾਹੀਂ ਹੀ ਗੋਲ ਬਲੈਡਰ ਨੂੰ ਕੱਢ ਦਿੱਤਾ ਜਾਂਦਾ ਹੈ। ਇਹਦੇ ਵਿੱਚ ਟੈਕਨੀਕਲ ਐਡਵਾਂਸਮੈਂਟਸ ਹੋਏ ਨੇ, ਜਿਹਨੂੰ ਆਪਾਂ ਲੈਪਰੋਸਕੋਪਿਕ ਟੈਕਨੀਕ ਕਹਿੰਦੇ ਹਾਂ। ਜਿਵੇਂ ਅੱਜ ਕੱਲ੍ਹ ਸਾਡੇ ਕੋਲ ਲੈਪਰੋਸਕੋਪੀ ਦੇ ਕੈਮਰੇ ਬਹੁਤ ਵਧੀਆ ਕੁਆਲਿਟੀ ਦੇ ਨੇ, 3D laparoscopy ਹੁੰਦੀ ਹੈ। ਲੈਪਰੋਸਕੋਪੀ ਦੇ ਵਿੱਚ ਆਪਾਂ ਕੁਝ ਇਮੇਜਿੰਗ ਇੱਦਾਂ ਦੀ ਕਰ ਸਕਦੇ ਹਾਂ ਜਿਹਨੂੰ ਆਪਾਂ ICG study ਕਹਿੰਦੇ ਹਾਂ। ਇਹ ਟੈਕਨੀਕਲ ਐਡਵਾਂਸਮੈਂਟਸ ਹੈਗੇ ਜਿਹਦੇ ਵਿੱਚ ਆਪਰੇਸ਼ਨ ਦੀ ਸੇਫਟੀ ਨੂੰ ਆਪਾਂ ਇੰਪਰੂਵ ਕਰ ਸਕਦੇ ਹਾਂ ਕਿ ਪੇਸ਼ੈਂਟ ਨੂੰ ਬਾਅਦ ਚ ਕੋਈ ਪ੍ਰੋਬਲਮ ਨਾ ਹੋਏ, ਸਰਜਰੀ ਦੇ ਦੌਰਾਨ ਕੋਈ ਪ੍ਰੋਬਲਮ ਨਾ ਹੋਏ। ਇਸ ਕਰਕੇ ਇਹ ਲੇਟੈਸਟ ਐਡਵਾਂਸਸ ਅਸੀਂ ਯੂਜ਼ ਕਰਦੇ ਹਾਂ। ਬਟ ਲੈਪਰੋਸਕੋਪਿਕ ਟੈਕਨੀਕ ਹੈ ਜਿਹਦੇ ਵਿੱਚ ਵੱਡਾ ਚੀਰਾ ਨਾ ਲੱਗ ਕਰਕੇ ਛੋਟੇ ਛੋਟੇ ਚੀਰੇ ਲੱਗਦੇ ਹੈ ਤਾਂ ਕਿ ਪੇਸ਼ੈਂਟ ਨੂੰ ਆਪਰੇਸ਼ਨ ਤੋਂ ਬਾਅਦ ਦਰਦ ਨਾ ਹੋਏ, ਤਕਲੀਫ ਨਾ ਹੋਏ। ਤਾਂ ਪੇਸ਼ੈਂਟ ਈਵਨ ਜਿਵੇਂ ਆਪਾਂ ਮਾਰਨਿੰਗ ਆਪਰੇਸ਼ਨ ਕਰਦੇ ਹਾਂ, ਸ਼ਾਮ ਤੱਕ 99% ਪੇਸ਼ੈਂਟਸ ਇੱਦਾਂ ਦੇ ਹੁੰਦੇ ਨੇ ਜਿਹੜੇ ਕੰਫਰਟੇਬਲ ਹੋ ਜਾਂਦੇ ਔਰ ਅਗਲੇ ਦਿਨ ਘਰ ਚਲੇ ਜਾਂਦੇ ਨੇ।